ਬਣਦੀ ਏ ਤਾਂ ਮਾਹੀਆ, ਤੇਰੀ ਮੇਰੀ ਬਣਦੀ ਏ ਤਾਂ ਮਾਹੀਆ, ਬਣਦੀ ਏ ਤਾਂ ਮਾਹੀਆ, ਤੇਰੀ ਮੇਰੀ ਬਣਦੀ ਏ ਤਾਂ ਮਾਹੀਆ, ਤੇਰੀ ਮੇਰੀ ਬਣਦੀ ਏ ਤਾਂ ਮਾਹੀਆ, ਤੇਰੀ ਮੇਰੀ ਬਣਦੀ ਏ ਤਾਂ ਮਾਹੀਆ ਵੇ ਗੱਲ ਮੇਰੀ ਬਣਦੀ ਏ ਤਾਂ ਮਾਹੀਆ, ਤੇਰੀ ਮੇਰੀ ਬਣਦੀ ਏ ਤਾਂ ਮਾਹੀਆ। ਇੱਕ ਤੂੰ ਹੋਵੇ, ਇੱਕ ਮੈਂ ਹੋਵਾਂ, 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 ਇੱਕ ਵੱਖਰੀ ਦੀ ਹੋਵੇ ਥਾਂ ਮਾਹੀਆ ਵੇ ਗੱਲ।
ਚੁੱਕ ਲੈ, ਚੁੱਕ ਲੈ, ਚੁੱਕ ਲੈ।
ਹਲੇ ਹਲੇ ਹਲੇ। ਸੋ ਸਾਡੇ ਪੰਜਾਬ ਦਾ ਲੋਕ ਨਾਚ ਮਲਵਈ ਗਿੱਧਾ, ਜੋ ਕਿ ਵਿਆਹ ਵਾਲੀ ਜੋੜੀ ਨੂੰ ਮਿੱਠੀਆਂ ਮਿੱਠੀਆਂ ਬੋਲੀਆਂ ਦੇ ਨਾਲ ਲੈ ਕੇ ਆਏ ਨੇ। ਸੋ ਦੋ ਪਰਿਵਾਰਾਂ ਦਾ ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮਲਵਈ ਗਿੱਧਾ ਗਰੁੱਪ। ਔਰ ਅੱਜ ਦੀ ਹਸੀਨ ਭੈਣੇ, ਸਾਰੇ ਬਹਿ ਜਾਓ 10 ਕੁ ਮਿੰਟ ਲਈ, ਆਪਾਂ ਵੀਡੀਓ ਦਿਖਾਉਣੀ ਹੈ ਕਹਿੰਦੇ।
ਕਿੱਥੇ ਰੱਖਾਂ ਮੈਂ ਤੇਰੇ ਹਾਲ ਤੇ ਪੰਜਾਲੀ, ਕਿੱਥੇ ਰੱਖਾਂ ਮੈਂ ਹਾਲ ਤੇ ਪੰਜਾਲੀ, ਕਿੱਥੇ ਰੱਖਾਂ ਮੈਂ ਤੇਰੇ ਹੀਰ ਹਾਣੀਆਂ, ਆਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਹਾਣੀਆਂ, ਆਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਹਾਣੀਆਂ। ਓ ਇੱਧਰ ਕਰਕੇ, ਇੱਧਰ ਕਰਕੇ, ਵਿੱਚ ਕਣਕਾਂ ਦੇ ਕਾ ਮੁੰਡੇ ਦੇ ਡੈਡੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਡੈਡੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਡੈਡੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਡੈਡੀ ਨੂੰ। ਓ ਇੱਧਰ ਕਰਕੇ, ਇੱਧਰ ਕਰਕੇ, ਵਿੱਚ ਕਣਕਾਂ ਦੇ ਕਾ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ। ਇੱਧਰ ਕਰਕੇ, ਇੱਧਰ ਕਰਕੇ, ਵਿੱਚ ਕਣਕਾਂ ਦੇ ਕਾ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਬਾਹਲਾ ਬਾਹਲਾ ਚਾਅ ਮੁੰਡੇ ਦੀਆਂ ਭੈਣਾਂ ਨੂੰ, ਉਰਲੇ ਬਾਜ਼ਾਰ ਵਿੱਚੋਂ ਸੂਟ ਸਵਾਉਣੀ ਆਂ,
ਉਰਲੇ ਬਾਜ਼ਾਰ ਵਿੱਚੋਂ ਸੂਟ,
ਉਰਲੇ ਬਾਜ਼ਾਰ ਵਿੱਚੋਂ ਸੂਟ ਸਵਾਉਣੀ ਆਂ,
ਉਰਲੇ ਬਾਜ਼ਾਰ ਵਿੱਚੋਂ ਸੂਟ ਸਵਾਉਣੀ ਆਂ,
ਪਰਲੇ ਬਾਜ਼ਾਰ ਵਿੱਚੋਂ ਲਹਿੰਗਾ ਕੁੜੀਏ।
ਗਿੱਧਾ ਵੀਰੇ ਦੀ ਬਰਾਤ ਵਿੱਚ ਪੈਂਦਾ ਕੁੜੀਏ,
ਗਿੱਧਾ ਵੀਰੇ ਦੇ ਵਿਆਹ ਦੇ ਵਿੱਚ ਪੈਂਦਾ ਕੁੜੀਏ,
ਗਿੱਧਾ ਵੀਰੇ ਦੀ ਬਰਾਤ ਵਿੱਚ ਪੈਂਦਾ ਕੁੜੀਏ,
ਗਿੱਧਾ ਵੀਰੇ ਦੀ ਬਰਾਤ ਵਿੱਚ ਪੈਂਦਾ ਕੁੜੀਏ,
ਓ ਗਿੱਧਾ ਵੀਰੇ ਦੀ ਬਰਾਤ ਵਿੱਚ ਪੈਂਦਾ ਕੁੜੀਏ।
ਓ ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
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 ਜਿਹੜਾ ਕਿਤੇ ਨੀ ਵੀਡੀਓ ਸ਼ਾਰਟ ਕਰਕੇ, ਓ ਨੱਚ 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 ਨੀ ਤੂੰ ਹੌਲੀ ਹੌਲੀ ਨੱਚ। ਨੱਚ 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 ਨੀ ਤੂੰ ਹੌਲੀ ਹੌਲੀ ਨੱਚ। ਇੱਕ ਪਾਸੇ ਲੱਗ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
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 ਹੋਰ ਤੇ ਜਾਣ ਦੇ ਆ ਜਾ ਮੇਰੇ ਬੱਲੀਏ।
ਸੋ ਬਹੁਤ ਬਹੁਤ thank you. ਸੋ ਸਾਡੇ ਪੰਜਾਬ ਦਾ ਲੋਕ ਨਾਚ ਮਲਵਈ ਗਿੱਧਾ, ਜੋ ਕਿ ਵਿਆਹ ਵਾਲੀ ਜੋੜੀ ਨੂੰ ਮਿੱਠੀਆਂ ਮਿੱਠੀਆਂ ਬੋਲੀਆਂ ਦੇ ਨਾਲ ਲੈ ਕੇ ਆਏ ਨੇ। ਸੋ ਦੋ ਪਰਿਵਾਰਾਂ ਦਾ ਮੇਲ ਹੋਇਆ, ਭਾਗਾਂ ਵਾਲੀ ਜੋੜੀ ਹੈ। ਸਿਆਣੇ ਕਹਿੰਦੇ ਨੇ, ਇਹੋ ਜਿਹੀ ਜੋੜੀ ਕਿਤੇ ਹੋਰ ਨਹੀਂ ਉਹ ਹੋਣੀ, ਇਹੋ ਜਿਹੀ ਜੋੜੀ ਕਿਤੇ ਹੋਰ ਨਹੀਂ ਉਹ ਹੋਣੀ। ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ। ਸੋ ਸਾਡੇ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਦੋਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੀ ਫੈਮਿਲੀ ਨੂੰ ਬੇਨਤੀ ਹੈ ਕਿ ਸਾਰੇ ਕੁਰਸੀਆਂ ਤੇ ਬੈਠ ਜਾਓ ਭੈਣੇ, ਕਿ 5 ਮਿੰਟ ਲਈ ਸਾਰੇ ਕੁਰਸੀਆਂ ਤੇ ਬੈਠ ਜਾਓ। ਸਾਡੇ ਬਹੁਤ ਹੀ ਅੱਛੇ ਬਾਈ ਵੀਡੀਓ ਡਾਇਰੈਕਟਰ, ਸੋ ਜੋ ਕਿ ਸਾਡੇ ਵੀਰ ਪੰਜਾਬੀ ਟੈਲੀ ਫਿਲਮਾਂ ਸ਼ੂਟ ਕਰਦੇ ਨੇ, ਉਹਨਾਂ ਵੱਲੋਂ ਇੱਕ ਜੋ ਕਿ ਬਹੁਤ ਹੀ ਅੱਛੇ ਸਾਡੇ ਬਾਈ ਵੀਡੀਓ ਡਾਇਰੈਕਟਰ, ਸਾਡੇ ਵੀਰ ਪੰਜਾਬੀ ਟੈਲੀ ਫਿਲਮਾਂ ਸ਼ੂਟ ਕਰਦੇ, ਸੋ ਉਹਨਾਂ ਵੱਲੋਂ ਇੱਕ ਬਹੁਤ ਪਿਆਰਾ ਵੀਡੀਓ ਕਲਿੱਪ ਤਿਆਰ ਕੀਤਾ ਗਿਆ ਤੇ ਤੁਸੀਂ ਇਸ ਵੀਡੀਓ ਨੂੰ ਸਾਰਿਆਂ ਨੇ ਧਿਆਨ ਦੇ ਨਾਲ ਦੇਖਣਾ ਹੈ। ਜੇ ਵੀਡੀਓ ਵਧੀਆ ਲੱਗੀ, ਜਿਹੜਾ ਆਪਣਾ ਪਿੰਡਾਂ ਵਾਲਾ ਮਾਹੌਲ ਹੁੰਦਾ, ਚੀਕਾਂ ਕੂਕਾਂ ਤੇ ਲਲਕਾਰੇ ਜ਼ਰੂਰ ਮਾਰਨੇ ਆ, ਕਿਉਂਕਿ ਵੀਡੀਓ ਡਾਇਰੈਕਟਰ ਦਾ ਹੌਸਲਾ ਅਫਜ਼ਾਈ ਹੁੰਦਾ ਰਹਿੰਦਾ ਹੈ। ਸੋ ਬਹੁਤ ਬਹੁਤ ਧੰਨਵਾਦ ਸਾਡੇ ਬਾਈ ਹਰਗੋਬਿੰਦ ਸਟੂਡੀਓ, ਪਿੰਡ ਸੰਧੂ ਕਲਾਂ, ਬਰਨਾਲਾ। ਸੋ ਬਹੁਤ ਹੀ ਅੱਛੇ ਵੀਡੀਓ ਡਾਇਰੈਕਟਰ ਹੈ। ਸੋ ਉਹਨਾਂ ਵੱਲੋਂ ਇੱਕ ਬਹੁਤ ਹੀ ਘੈਂਟ ਵੀਡੀਓ ਤਿਆਰ ਕੀਤੀ ਗਈ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ 2 ਮਿੰਟ ਲਈ, ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਸਾਰੇ ਕੁਰਸੀਆਂ ਤੇ ਬੈਠ ਜਾਓ। ਤੇ ਜੇ ਵੀਡੀਓ ਵਧੀਆ ਲੱਗੀ, ਜਿਹੜਾ ਆਪਣਾ ਪਿੰਡਾਂ ਵਾਲਾ ਮਾਹੌਲ ਹੁੰਦਾ, ਚੀਕਾਂ ਕੂਕਾਂ ਤੇ ਲਲਕਾਰੇ ਜ਼ਰੂਰ ਮਾਰਨੇ ਆ, ਕਿਉਂਕਿ ਵੀਡੀਓ ਡਾਇਰੈਕਟਰ ਦਾ ਹੌਸਲਾ ਅਫਜ਼ਾਈ ਹੁੰਦਾ ਰਹਿੰਦਾ ਹੈ। ਤੇ ਤੁਸੀਂ ਇਸ ਵੀਡੀਓ ਨੂੰ ਸਾਰਿਆਂ ਨੇ ਧਿਆਨ ਦੇ ਨਾਲ ਦੇਖਣਾ ਹੈ। ਜੇ ਵੀਡੀਓ ਵਧੀਆ ਲੱਗੀ ਤੇ ਥੋੜਾ ਜਿਹਾ ਤਾੜੀਆਂ ਜ਼ਰੂਰ ਪਲੇ ਕਰਨੀਆਂ ਜੀ। ਤੇ ਹਾਂਜੀ ਆਪਰੇਟਰ ਸਾਹਿਬ ਜੀ, ਵੀਡੀਓ ਨੂੰ ਪਲੇ ਕਰ ਦਿਓ। ਆਓ।
ਮੈਂ bhupindersinghchauhan Jassi ਪੌ ਵਾਲੀ। ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।